मोबाइल पे यार कोई बनाने वाला है?
ਹਾਂਜੀ ਸਰ।
ਕਰੀਏ ਜੀ।
यार मोबाइल पे बना ले।
ਉਹ ਪਿੱਛੇ ਬਣਾ ਰਹੇ।
ਮੈਂ ਭੇਜ ਦਾਂਗਾ ਬ੍ਰਦਰ।
ਹਾਂ ਭਾਈ,
एक मिनट, एक हाँ जी, हाँ जी, एक मिनट, एक मिनट, एक मिनट।
ਕਰੀਏ ਕਰੀਏ ਜੀ।
ਹਾਂ ਹਾਂ
ਭਾਈ ਵਾਇਰ। ਸਰ, ਅੱਜ ਮਿਲ ਕੇ ਆਏ ਹੋ ਚੀਫ Election Commission ਨੂੰ, ਕੀ ਗੱਲਬਾਤ ਕੀ ਹੋਈ ਹੈ ਔਰ ਕਿਹੜੇ ਮੁੱਦੇ ਰੱਖੇ ਗਏ ਖਾਸ ਕਰਕੇ?
ਸਰ, ਕੈਮਰੇ ਵੱਲ ਦੇਖਿਓ, ਜ਼ਰੂਰੀ ਹੈ, ਠੀਕ ਹੈ।
ਗੱਲਬਾਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ ਦੂਰ ਰੱਖਿਆ ਮੈਂ ਫੜ ਲੈਂਦਾ।
ਗੱਲਬਾਤ ਇਹ ਹੈ ਕਿ ਕੁਛ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕੁਛ ਗਲਤ ਵੋਟਾਂ ਬਣੀਆਂ ਵਾ ਅਤੇ ਕੁਛ ਸਹੀ ਬੰਦਿਆਂ ਦੀਆਂ ਬਣ ਬਣੀਆਂ ਨਹੀਂ ਗੀਆਂ, ਅਤੇ ਉਹ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ। ਅਤੇ ਦੂਸਰਾ ਕਿ ਜਿਹੜੀ ਸਿੱਖ ਆਬਾਦੀ ਦੇ ਹਿਸਾਬ ਨਾਲ ਵੋਟਾਂ ਬਹੁਤ ਘੱਟ ਬਣੀਆਂ, ਅਤੇ ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਤੁਸੀਂ ਫਿਰ ਦੁਬਾਰਾ ਤੋਂ ਕੋਈ ਕੋਸ਼ਿਸ਼ ਕਰੋ ਅਤੇ ਆਪਣੇ ਪ੍ਰਸ਼ਾਸਨ ਦੇ ਥਰੂ ਕਿ ਜਿਹੜੀਆਂ ਰਹਿੰਦੇ ਲੋਕ ਵੀ ਆ ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਜਾਣ ਅਤੇ ਜਿਹੜੀਆਂ ਗਲਤ ਬਣੀਆਂ ਉਹਨਾਂ ਨੂੰ ਉਹਨਾਂ ਦੀਆਂ ਕੱਟੀਆਂ ਜਾਣ ਅਤੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਵੋਟਾਂ ਬਣਾਉਣ ਦਾ।
ਕੀ ਹੁਣ ਗੱਲਬਾਤ ਕੀ ਆ, ਸਹਿਮਤੀ ਕੀ ਬਣੀ ਹੈ, ਕੀ ਭਰੋਸਾ ਦਵਾਇਆ?
ਉਹ ਕਹਿੰਦੇ ਕਿ ਅਸੀਂ ਜਿਹੜੀਆਂ ਲਿਸਟਾਂ ਪ੍ਰਕਾਸ਼ਿਤ ਕਰ ਰਹੇ ਹਾਂ ਅਤੇ ਉਹ ਤੋਂ ਬਾਅਦ 'ਚ ਜਿਹੜੀਆਂ ਕੁਛ ਰਹਿ ਗਈਆਂ ਫਿਰ ਸਾਡੇ ਨੋਟਸ ਲਿਆਓ ਅਤੇ ਅਸੀਂ ਉਹਦੇ ਵਾਸਤੇ ਅਸੀਂ ਅੱਗੇ ਤੋਂ ਜਿਹੜਾ ਕਿ ਉਹ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ। ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ, ਜਿਨ੍ਹਾਂ ਦੀਆਂ ਗਲਤ ਬਣੀਆਂ ਉਹਨਾਂ ਦੀਆਂ ਅਸੀਂ ਜੇ ਕੋਈ ਆਬਜੈਕਸ਼ਨ ਹੋਵੇ ਤਾਂ ਉਹ ਅਸੀਂ ਉਹਦੇ 'ਤੇ ਵੀ ਧਿਆਨ ਦੇਵਾਂਗੇ ਅਤੇ ਜੇ ਕੋਈ ਰਹਿ ਗਿਆ ਤਾਂ ਉਹਨਾਂ ਨੂੰ ਵੀ ਅਸੀਂ ਮੌਕਾ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ ਦਾ ਵਫਦ ਵੀ ਆਇਆ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਜ਼ਿਆਦੀਆਂ ਜਾਲੀ ਵੋਟਾਂ ਬਣ ਚੁੱਕੀਆਂ, ਜਿਨ੍ਹਾਂ ਦੇ ਨਾਂ ਪਿੱਛੇ ਕੌਰ ਨਹੀਂ ਹੈਗਾ ਜਾਂ ਸਿੰਘ ਨਹੀਂ ਹੈਗਾ, ਉਹ ਵੋਟਾਂ ਬਣ ਚੁੱਕੀਆਂ ਨੇ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਵੀ ਤਾਂ ਇਹੋ ਹੀ ਕਹਿ ਰਹੇ ਹਾਂ ਕਿ ਜਿਹੜਾ ਵੀ ਕੋਈ ਜੋ ਵੀ ਇਹ ਗੁਰਦੁਆਰਾ ਕਮਿਸ਼ਨ ਦੀ ਸਿਸਟਮ ਦੇ ਹਿਸਾਬ ਨਾਲ ਜਿਹੜਾ ਵੋਟਰ ਜਾਇਜ਼ ਵੋਟਰ ਆ ਉਹਦੀ ਵੋਟਰ ਬਣਨੀ ਚਾਹੀ ਵੋਟ ਬਣਨੀ ਚਾਹੀਦੀ ਹੈ ਅਤੇ ਦੂਜੇ ਨਜਾਇਜ਼ ਨਹੀਂ ਬਣਨੀ ਚਾਹੀਦੀ। ਅਤੇ ਉਹ ਅਸੀਂ ਵੀ ਇਹੀ ਇਤਰਾਜ਼ ਕੀਤਾ ਕਿ ਸਾਡੇ ਵੀ ਧਿਆਨ 'ਚ ਆ ਰਿਹਾ ਕਿ ਕੋਈ ਗਲਤ ਜਿਹੜੇ ਕੋਈ ਚੀਜ਼ ਪੂਰੇ ਉਹ ਕਸੌਟੀ 'ਤੇ ਪੂਰੇ ਨਹੀਂ ਉਤਰਦੇ, ਉਹਨਾਂ ਦੀਆਂ ਵੋਟਾਂ ਵੀ ਬਣੀਆਂ, ਇਸ ਕਰਕੇ ਉਹਨਾਂ ਦੀਆਂ ਵੋਟਾਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ ਅਤੇ ਜਿਹਨਾਂ ਨੂੰ ਮੌ ਕਈਆਂ ਨੇ ਫਾਰਮ ਭਰੇ ਉਹਨਾਂ ਦੀਆਂ ਵੋਟਾਂ 'ਚ ਲਿਸਟਾਂ 'ਚ ਨਾਂ ਨਹੀਂ ਆ ਰਹੇ ਅਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ।
ਕੀ ਇਹ ਵੀ ਮੰਗ ਕੀਤੀ ਗਈ ਕਿ ਚੋਣਾਂ ਜਲਦ ਕਰਵਾਈਆਂ ਜਾਣ?
ਹਾਂਜੀ, ਅੱਜ ਇਹ ਵੀ ਕਿਹਾ ਕਿ ਚੋਣਾਂ ਬਹੁਤ ਸਮਾਂ ਪੈਂਦਾ ਜਾ ਰਿਹਾ ਅਤੇ ਇਹ ਜਲਦੀ ਤੋਂ ਜਲਦੀ ਕਰਾਈਆਂ ਜਾਣ ਅਤੇ ਜਿੰਨੀ ਵੀ ਛੇਤੀ ਹੋ ਸਕੇ। ਸਰ ਹਾਂਜੀ ਹਾਂਜੀ ਉਤਰੇਗੀ ਜੀ।
ਤੁਹਾਡੀ ਪਾਰਟੀ ਵੀ ਚੋਣ ਮੈਦਾਨ 'ਚ ਉਤਰੇਗੀ ਫਿਰ?
ਅਸੀਂ ਵੀ
ਵੋਟਾਂ ਨੂੰ ਲੈ ਕੇ ਲਗਾਤਾਰ ਚੀਫ ਗੁਰਦੁਆਰਾ Election Commission ਨੂੰ ਮਿਲਿਆ ਜਾਂਦਾ, ਪਰ ਅਜਿਹੀ ਚਰਚਾ ਕਦੀ ਨਹੀਂ ਅ, ਦੇਖਣ ਨੂੰ ਮਿਲੀ। ਵੱਖ-ਵੱਖ ਪਾਰਟੀਆਂ ਵੀ ਮਿਲਦੀਆਂ ਹੈ ਔਰ ਜਿਵੇਂ ਹੁਣ ਤੁਸੀਂ ਮਿਲਣ ਆਏ ਹੋ ਵੀ ਧਰਮ ਦੀ ਤਬਦੀਲੀ ਜਿਵੇਂ ਹੋ ਰਹੀ ਹੈ, ਖਾਸ ਕਰਕੇ ਮਾਝਾ ਏਰੀਆ ਬਹੁਤ ਜ਼ਿਆਦਾ ਅੱਗੇ ਚੱਲ ਰਿਹਾ ਹੈ, ਉਸ ਬਾਰੇ ਕਦੀ ਕੋਈ ਜ਼ਿਕਰ ਨਹੀਂ ਹੋਇਆ ਇਸ ਤਰੀਕੇ ਦਾ ਵੀ ਅਸੀਂ ਉਹਨੂੰ ਵੀ ਰੋਕਿਆ ਜਾਵੇ, ਵੀ ਕਿਉਂ ਹੋ ਰਿਹਾ ਹੈ, ਕਿਉਂ ਕਿਵੇਂ ਰੁਕ ਸਕਦਾ ਹੈ ਸਾਰੀਆਂ ਚੀਜ਼ਾਂ।
ਇਹ ਤੋਂ ਦੇਖੋ ਜੀ, ਅਸੀਂ ਤਾਂ ਇਸ ਹੀ ਮੰਗ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜੀ ਆ ਸਾਡੇ ਕੋਲ ਜਿੰਨਾ ਕੋਲ ਪ੍ਰਬੰਧ ਆ ਉਹਨਾਂ ਦੇ ਜਿਹੜੀ ਆ ਕਿ ਉਹਨਾਂ ਦਾ ਸਹੀ ਤਰੀਕੇ ਨਾਲ ਕੰਮ ਨਾ ਕਰਨ ਦੀ ਵਜ੍ਹਾ ਨਾਲ ਇਹ ਸਭ ਕੁਛ ਹੋ ਰਿਹਾ, ਅਤੇ ਇਸ ਕਰਕੇ ਜਲਦੀ ਜਲਦੀ ਇਲੈਕਸ਼ਨ ਕਰਾ ਕੇ ਨਵੀਂ ਬਾਡੀ ਉੱਥੇ ਆਵੇ ਅਤੇ ਉਹ ਇਸ ਇਸ ਮਸਲੇ ਵਾਸਤੇ ਵੱਧ ਤੋਂ ਵੱਧ ਧਿਆਨ ਦੇਵੇ ਅਤੇ ਜੋ ਜੋ ਇਹ 'ਚ ਕਮੀਆਂ ਵਾ ਉਹਨਾਂ ਨੂੰ ਦੂਰ ਕਰਕੇ ਅਸੀਂ ਆਪ ਦੂਜੇ ਲੋਕਾਂ ਨੂੰ ਆਪਣੇ ਨਾਲ ਲਈਏ, ਜੋ ਸਾਡੇ ਤੋਂ ਨਿਰਾਸ਼ ਹੋ ਕੇ ਜਾ ਰਹੇ ਆ ਉਹਨਾਂ ਨੂੰ ਅਸੀਂ ਉਹਨਾਂ ਆਪਣੇ ਕਲਾਵੇ 'ਚ ਲਈਏ ਅਤੇ ਉਹਨਾਂ ਨੂੰ ਜੋ ਵੀ ਬਣਦੀਆਂ ਸਹੂਲਤਾਂ ਸਾਡੇ ਇਹ ਅਦਾਰੇ ਵੱਲੋਂ ਦਿੱਤੀਆਂ ਜਾ ਸਕਦੀਆਂ ਸਿਹਤ ਸਿੱਖਿਆ 'ਚ ਜਾਂ ਉਹਨਾਂ ਦੇ ਹੋਰ ਕੋਈ ਹੈਲਪ ਕੀਤੀ ਜਾ ਸਕਦੀ ਉਹ ਕਰੀਏ, ਅਤੇ ਤਾਂ ਕਰਕੇ ਕਿ ਉਹ ਧਰਮ ਪਰਿਵਰਤਨ ਰੋਕਿਆ ਜਾ ਸਕੇ।
ਪਹਿਲਾਂ ਵੀ ਵਹੀਰਾਂ ਨਿਕਲਦੀਆਂ ਸੀਗੀਆਂ, ਹੁਣ ਦੁਬਾਰਾ ਫਿਰ ਕੋਈ ਇਸ ਤਰੀਕੇ ਦਾ ਪ੍ਰੋਗਰਾਮ ਹੈਗਾ ਵੀ ਵਹੀਰ ਘੱਤ ਕੇ ਇਹ ਚੀਜ਼ਾਂ ਨੂੰ ਰੋਕਿਆ ਜਾਵੇ?
ਉਹਦੇ ਵਾਸਤੇ ਵੀ ਅਸੀਂ ਲੱਗੇ ਪਏ ਹਾਂ ਕਿ ਆਉਣ ਵਾਲੇ ਸ਼ਮ- ਸਮੇਂ 'ਚ ਅਸੀਂ ਇਹੋ ਜਿਹੇ ਵੀ ਧਾ- ਧਾਰਮਿਕ ਤੌਰ ਤੇ ਜਾਗਰਤੀ ਲਿਆਉਣ ਵਾਸਤੇ ਵੀ ਕਾਫੀ ਅਪ- ਉਪਰਾਲੇ ਕਰ ਰਹੇ ਹਾਂ। ਉਹ ਪ੍ਰਚਾਰ ਮੁਹਿੰਮਾਂ ਜਿਹੜੀਆਂ ਅਸੀਂ ਸ਼ੁਰੂ ਕਰਾਂਗੇ ਤੇ ਜਿਹਦੇ ਨਾਲ ਨੌਜਵਾਨੀ ਨੂੰ ਆਪਣੇ ਧਰਮ ਨਾਲ ਜੋੜ ਕੇ ਤੇ ਜੋ ਧਰਮ ਪਰਿਵਰਤਨ ਦੀ ਇਹ ਜੋ ਬੜੇ ਵੱਡੇ ਪੱਧਰ ਤੇ ਹੋ ਰਿਹਾ, ਉਹਨੂੰ ਰੋਕ ਲਾਈ ਜਾ ਸਕੇ।
ਕੋਈ ਸਬੂਤ ਵੀ ਦਿੱਤੇ ਗਏ ਨੇ, ਗਲਤ ਜਿਹੜੀਆਂ ਵੋਟਾਂ ਬਣੀਆਂ ਨੇ, ਕੋਈ ਅ, ਸਾਂਝਾ ਕੀਤਾ ਗਿਆ ਕੋਈ
ਕੋਈ ਸਰਵੇ ਰਿਪੋਰਟ ਜਾਂ ਕੁਝ?
ਮੈਮੋਰੈਂਡਮ।
ਨਹੀਂ, ਸੰਘ ਅਜੇ ਸਾਂਝਾ ਤਾਂ ਨਹੀਂ ਕੋਈ ਕੀਤਾ ਗਿਆ। ਜੇ ਲਿਸਟਾਂ ਕੁਛ ਪ੍ਰਕਾਸ਼ਿਤ ਜਿਹੜੀਆਂ ਹੋਈਆਂ ਥੋੜ੍ਹੀਆਂ ਬਹੁਤੀਆਂ, ਉਹ 'ਚ ਆ ਰਹੇ ਆ ਤੇ ਇਹ ਕਹਿੰਦੇ ਕਿ ਜੇ ਸਰਕਾਰੀ ਤੌਰ ਤੇ ਜੋ ਇਹਨਾਂ ਦੇ ਕਮਿਸ਼ਨ ਵੱਲੋਂ ਅਜੇ ਪ੍ਰਕਾਸ਼ਿਤ ਕੁਛ ਆ ਜਾਣਗੇ ਬਾਅਦ, ਸਾਰਾ ਕਲੀਅਰ ਹੋਊਗਾ ਕਿ
ਕੋਈ ਮੈਮੋਰੰਡਮ ਦਿੱਤਾ?
ਕਾਫੀ ਗੱਲਬਾਤ ਕਰਕੇ ਸਾਰੀਆਂ ਜੋ ਸਾਡੇ ਖਦਸ਼ੇ ਸੀ ਉਹਨਾਂ ਦੇ ਤੋਂ ਨਾ ਉਹਦੇ ਵਾਸਤੇ ਧਰਮ ਕਿ ਅਸੀਂ ਇਸ ਲਹਿਰ ਨੂੰ ਵੱਡਾ ਕਰਾਂਗੇ।
ਤੁਸੀਂ ਜਿਹੜੀ ਪਾਰਟੀ ਬਣਾ, ਤੁਹਾਨੂੰ ਲੱਗਿਆ ਉਸ ਮੁਕਤਸਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ? ਲੋਕ ਕਈ ਕਹਿ ਰਹੇ ਨੇ ਕਿ ਇਕੱਠ ਬਹੁਤ ਘੱਟ ਹੋਇਆ ਸੀ।
ਨਹੀਂ, ਸਾਡੇ ਤੇ ਅੰਦਾਜ਼ੇ ਨਾਲ ਬਹੁਤ ਹੋਇਆ ਕਿ ਬਹੁਤ ਦੂਰ ਦੂਰ ਤੋਂ, ਕਿਉਂਕਿ ਇੱਕ ਤੇ ਉਹ ਬਹੁਤ ਜਿਹੜੀ ਤਰ੍ਹਾਂ ਉੱਥੇ ਕਾਬਜ ਆ ਗੁਰਦੁਆਰਿਆਂ ਤੇ ਪੋਲੀਟੀਕਲ ਤੌਰ ਤੇ, ਉਹ ਉਹਨਾਂ ਦਾ ਗੜ੍ਹ ਸੀਗਾ। ਉਹ 'ਚ ਵੀ ਅਸੀਂ ਉਹਦੇ ਵੱਡੇ ਪੱਧਰ ਤੇ ਇਕੱਠ ਕਰਕੇ ਤੇ ਬਹੁਤ ਵੱਡੀ ਤਾਦਾਦ 'ਚ ਜਿਹੜਾ ਕਿ ਲੋਕਾਂ ਨੇ ਬਹੁਤ ਵੱਡਾ ਹੰਗਾਰਾ ਭਰਿਆ, ਜਿਨ੍ਹਾਂ ਨੇ ਆਪ ਮੁਹਾਰੇ ਉੱਥੇ ਆ ਕੇ ਪਹੁੰਚ ਕੇ ਬੜੀ ਸ਼ਿਰਕਤ ਕੀਤੀ।
ਠੀਕ ਠੀਕ ਹੈ, ਓਕੇ।
ਹਾਂ।
ਆਜੋ ਪਹਿਲੇ।